ਕਿੱਦਾਂ ਤੁਸੀਂ ਸਾਰੇ? Welcome to the my new vlog. ਅਸੀਂ ਆਪਣੇ ਸੱਜਣ ਮਿੱਤਰ ਦੀ ਕਬੂਤਰੀ ਫੜੀ ਆ, ਉਹਦੀ ਕਬੂਤਰੀ ਉੱਡ ਕੇ ਸਾਡੇ ਕੋਲ ਆ ਗਈ ਸੀ। ਅਸੀਂ ਅੱਜ ਉਹਦੀ ਕਬੂਤਰੀ ਵਾਪਸ ਦੇ ਚੱਲੇ ਆ। ਆਹ ਵਾ ਉਹਦੀ ਕਬੂਤਰੀ, ਆਹ ਦੇਖੋ, ਆਹ ਕਬੂਤਰੀ ਫੜੀ ਸੀ ਆਪਾਂ। ਇਹ ਹੁਣ ਉਹਦੇ ਫਾਰਮ ਤੇ ਚੱਲੇ ਆਪਾਂ ਵਾਪਸ ਦੇਣ। ਉਹਨੇ ਘੋੜੇ ਘੋੜੇ ਵੀ ਰੱਖੇ, ਆਪਾਂ ਤੁਹਾਨੂੰ ਉਹਦੇ ਘੋੜਿਆਂ ਘੋੜਿਆਂ ਦਾ ਸ਼ੌਕ ਕਰਾਉਂਦੇ ਹਾਂ, ਉਹਦਾ ਡੇਰਾ ਦਿਖਾਉਂਦੇ ਹਾਂ, ਡੇਰਾ ਵਧੀਆ ਉਹਦਾ ਮੁੰਡੇ ਦਾ। ਆਪਾਂ ਚਲੋ ਚੱਲਦੇ ਹਾਂ, ਆਪਾਂ ਨੂੰ ਕਬੂਤਰੀ ਵਾਪਸ ਦੇਣ। ਚਲੋ। ਲੋ ਬਈ ਮਿੱਤਰੋ, ਪਹੁੰਚ ਗਏ ਫਾਰਮ ਤੇ, ਚੈੱਕ ਕਰੋ ਫਾਰਮ। ਸਾਜਨ ਭਾਈ, ਸਾਜਨ ਭਾਈ, ਓ ਮਿਸਟਰ, ਹੈਲੋ, ਕੁੰਡਾ ਖੋਲ ਦੋ ਭਾਈ, ਕਬੂਤਰੀ ਲੈ ਕੇ ਆਏ ਆ। ਵਲੋਗ ਆ ਚੱਲਦਾ ਪਿਆ, ਵਲੋਗ ਚੱਲਦਾ ਪਿਆ। ਆ ਚੈੱਕ ਕਰੋ ਮਿੱਤਰੋ ਭਾਈ ਦੇ ਕਬੂਤਰ। ਆ ਰੇ ਭਾਈ, ਆ ਦੇਖੋ, ਆ ਜਿਹੜੀ ਭਾਈ ਨੇ ਕਬੂਤਰੀ ਵਾਪਸ ਕੀਤੀ, ਉਹਨੇ ਬੱਚੇ ਕੱਢੇ ਪਈ ਆ। ਆ ਰੇ, ਆ ਇਹਦਾ ਮੇਲ ਆ। ਭਾਈ ਨੇ ਬਹੁਤ ਕੁਝ ਰੱਖਿਆ ਅਸੀਲ ਮੁਰਗਾ। ਉਹ ਭਾਈ ਮਿੱਤਰੋ, ਭਾਈ ਦੇ ਡੇਰੇ ਤੇ ਅਸੀਂ ਪਹੁੰਚੇ ਪਏ ਆ। ਤੁਹਾਨੂੰ ਭਾਈ ਦੇ ਘੋੜੇ ਘਾੜੇ ਦਿਖਾਣੇ ਆ ਪਹਿਲਾਂ ਨਾ। ਆ ਭਾਈ ਦੇ ਕਬੂਤਰ ਆ। ਭਾਈ ਨੇ ਮੁਰਗੇ ਵੀ ਬੜੇ ਤਗੜੇ ਤਗੜੇ ਰੱਖੇ ਪਏ ਆ। ਆਹ ਦੇਖੋ ਜੀ ਘੋੜਾ। ਆਹ ਦੇਖੋ, ਚੈੱਕ ਕਰੋ। ਆਹ ਦੇਖੋ ਮੁਰਗੇ। ਆਹ ਭਾਈ ਦਾ ਘੋੜਾ। ਘੋੜਾ ਮੂੰਹ ਫੇਰਦਾ ਈ। ਹੱਲੇ ਭਾਈ 26 ਮਹੀਨਿਆਂ ਦਾ ਵਾ, 67 ਇੰਚ ਹਾਈਟ ਆ ਘੋੜੇ ਦੀ। ਦੇਖੋ ਘੋੜਾ ਚੈੱਕ ਕਰੋ। ਹੋਰ ਵੀ ਤੁਹਾਨੂੰ ਦਿਖਾਨੇ ਆ ਐਟਮਾਂ। ਆਹ ਦੇਖੋ ਜੀ, ਦੋ ਕੁੱਤੇ ਚੈੱਕ ਕਰੋ, ਦੋ ਕੁੱਤੇ। ਆਹ ਦੇਖੋ, ਉਹ ਪੈਂਦੀ ਆ, ਪੈ ਹੀ ਨਾ ਜਾਵੇ। ਕਰੋ। ਆਹ ਘੋੜੀਆਂ ਦੇ ਬੰਨ੍ਹਣ ਵਾਸਤੇ ਜੁਗਾੜਮੈਂਟ ਜੀ। ਉਧਰ ਭਾਈ ਨੇ ਬੱਕਰੀਆਂ ਲੈ ਕੇ ਰੱਖਣੀਆਂ, ਹੱਲੇ ਕੁੱਤੇ ਰੱਖੇ ਆ, ਰੱਖੋ ਕੁੱਤੇ। ਤੁਹਾਨੂੰ ਭਾਈ ਦੀਆਂ ਘੋੜੀਆਂ ਦਿਖਾਨੇ। ਉਹ ਦੇਖੋ ਜੀ। ਘੋੜੀਆਂ ਚੈੱਕ ਕਰੋ ਭਾਈ ਦੀਆਂ। ਲਾਗੇ ਨਹੀਂ ਜਾਣਾ। ਆਹ ਦੇਖੋ, ਮੇਰੇ ਕੋਲ ਆ ਗਈ। ਹੈਂ? ਤਾਂ ਨਹੀਂ ਮਾਰੂਗੀ? ਉਹ ਬੱਚੇ ਵਾਲੀ ਹੈ ਨਾ ਘੋੜੀ ਯਾਰ, ਉਹ ਬੱਚਿਆਂ ਵਾਲੀ ਆ ਘੋੜੀ। ਉਹ ਦੇਖੋ, 4-5 ਦਿਨ ਹੋਏ ਘੋੜੀ ਨੂੰ ਸੂਈ, ਉਹ ਦੇਖੋ। ਹੈਂ?
ਆ ਇਹਨੇ ਹੁਣ ਦਿੱਤੀ, 4-5 ਦਿਨ ਹੋ ਗਏ। ਇਹ ਵਛੇਰਾ ਵਾ, ਉਹ ਵੀ ਇਹਦੀ ਪਿਛਲੀ ਵੀ ਇਹਦੀ ਬੱਚੀ ਆ, ਉਹ ਵਛੇਰੀ ਆ। ਦੇਖੋ, ਦੋਨੇ ਮਾਂ ਤੇ ਗਈਆਂ, ਵਛੇਰਾ ਵੀ ਮਾਂ ਤੇ ਗਿਆ, ਵਛੇਰੀ ਵੀ। ਵਾਹ, ਆਪ ਹੀ ਆ ਗਈ ਮੇਰੇ ਤੋਂ। ਘੋੜੀ ਫਰੈਂਡਲੀ ਆ ਬੱਚਾ। ਉਹ ਦੇਖੋ ਬਾਕੀ ਘੋੜੀਆਂ। ਆਹ ਦੇਖੋ, ਮੇਰੇ ਪਿੱਛੇ ਪਿੱਛੇ ਹੀ ਆਈ ਜਾਂਦੀ ਵੀਰੋ, ਫਰੈਂਡਲੀ ਆ ਘੋੜੀ। ਦੇਖੋ ਮੇਰੇ ਵੀਰੋ, ਸਾਰੀਆਂ ਘੋੜੀਆਂ ਲਾਗੇ ਆ ਗਈਆਂ। ਆਹ ਦੇਖੋ, 2-4 ਦਿਨ ਹੋਏ ਹਲੇ ਵਛੇਰਾ ਦਿੱਤੇ ਨੂੰ। ਆਹ ਇਹਦਾ ਵਛੇਰਾ ਵਾ ਤੇ ਉਹ ਇਹਦੀ ਵਛੇਰੀ ਆ। ਦੇਖੋ। ਅੱਜ ਦੇ ਵਲੋਗ 'ਚ ਬਸ ਇੰਨਾ ਹੀ। I hope ਕਿ ਤੁਹਾਨੂੰ ਮੇਰਾ ਵਲੋਗ ਵਧੀਆ ਲੱਗੂਗਾ। ਥੋੜਾ ਮੈਂ ਬਿਜ਼ੀ ਰਹਿਣਾ ਭਾਈ, ਤਾਂ ਮੇਰੇ ਤੋਂ ਵਲੋਗ ਨਹੀਂ ਪੈਂਦੇ। ਬਸ ਅੱਜ ਦੇ ਵਲੋਗ ਲਈ ਇੰਨਾ। Bye guys.